ਉਹਦੀ ਤਿਆਰੀ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਸਾਰੇ ਜਣੇ ਕਿੱਦਾਂ, ਠੀਕ ਠਾਕ ਹੋ? ਤੇ ਸਭ ਤੋਂ ਪਹਿਲਾਂ ਦੱਸਿਓ ਕਿ ਮੈਂ ਸੋਹਣੀ ਲੱਗਦੀ ਪਈ ਹਾਂ। ਤੇ ਬਾਕੀ ਅੱਜ ਆਪਾਂ ਚੱਲੇ ਆਂਗੇ ਕਿਸੇ ਰਿਸ਼ਤੇਦਾਰੀ 'ਚ, ਤੇ ਉਹ ਤੁਹਾਡੇ ਲਈ ਸਰਪ੍ਰਾਈਜ਼ ਹੈ, ਬਣੇ ਰਹੋ ਵੀਡੀਓ ਦੇ ਨਾਲ। ਤੇ ਅੱਜ ਬਹੁਤ ਮਜ਼ਾ ਆਉਣ ਵਾਲਾ ਵੀਡੀਓ ਦੇ ਵਿੱਚ, ਕਿ ਕਿਉਂਕਿ ਅੱਗੇ ਅੱਗੇ ਤੁਹਾਨੂੰ ਦਿਖਾਉਣੇ ਕਿ ਆਪਾਂ ਕਿੱਥੇ ਚੱਲੇ ਆਂਗੇ ਤੇ ਕਿੰਨਾਂ ਨੂੰ ਮਿਲਦੇ ਆਂ, ਕਿੱਦਾਂ ਕੀ ਕਾਹਦੇ ਵਾਸਤੇ ਚੱਲੇ ਆਂ। ਤੇ ਫਿਰ ਉਹ ਵੀਡੀਓ ਦੇ end ਤੱਕ ਜ਼ਰੂਰ ਦੇਖਿਓ ਤੇ ਨਾਲ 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 ਬਣੇ ਰਹੋ।
ਦੱਸਣਾ ਨਹੀਂ ਫਿਰ ਅਜੇ। ਅੱਛਾ।
ਤੇ ਬਾਕੀ ਕਮੈਂਟ ਕਰਕੇ ਸਾਰੀਆਂ ਭੈਣਾਂ ਦੱਸਿਓ ਕਿ ਮੈਂ ਅੱਜ ਕਿਵੇਂ ਦੀ ਲੱਗਦੀ ਪਈ ਆ। ਥੋੜੀ ਜਿਹੀ ਲੁੱਕ ਮੈਂ ਆਪਣੀ ਚੇਂਜ ਕੀਤੀ ਸੀਗੀ ਤੇ ਤਾਂ ਕਰਕੇ, ਤੇ ਮੈਂ ਕਿਹਾ ਚਲੋ ਪੁੱਛਦੇ ਹਾਂ ਵੀ ਕਿਵੇਂ ਦਾ ਲੱਗਦੀ ਆ। ਤੇ ਬਾਕੀ ਚਲੋ ਨਾਲ ਨਾਲ ਬਣਾਈ ਚੱਲੋ।
ਚਲੋ ਫਿਰ ਟਾਈਮ ਨੌ ਵੱਜ ਗਏ ਤੇ ਜਾਣਾ ਕਿਹੜੇ ਵੇਲੇ?
ਬਸ ਮੈਂ ਰੈਡੀ ਹੋਗੀ। ਹਾਂਜੀ ਹਾਂਜੀ ਹਾਂਜੀ, ਇੱਕ ਮਿੰਟ ਬਸ,
ਟਾਈਮ ਬਹੁਤ, ਮੈਂ ਤਾਂ ਕਿਹੜੇ ਵੇਲੇ ਦਾ ਤਿਆਰ ਹੋ ਕੇ ਮੈਨੂੰ ਖਿਲਾ ਰਿਹਾ।
ਬਸ ਦੋ ਮਿੰਟ ਆ ਗਈ ਬਸ ਦੋ ਮਿੰਟ। ਹਾਂਜੀ, ਆਪਾਂ ਘਰੋਂ ਚੱਲ ਪਏ ਸੀਗੇ ਤੇ ਰਿਸ਼ਤੇਦਾਰੀ 'ਚ ਜਾਣ ਵਾਸਤੇ ਘਰੋਂ ਨਿਕਲ ਚੁੱਕੇ ਆ। ਤੇ ਹੁਣ ਮੈਂ ਕਿਹਾ ਚਲੋ ਆਪਾਂ ਰਸਤੇ 'ਚ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਕਰਦੇ ਆਂ। ਤੇ ਆਪਾਂ ਸਾਦਿਕ ਪਹੁੰਚ ਗਏ ਸੀਗੇ ਤੇ ਬਸ ਹੁਣ ਅੱਗੇ ਅੱਗੇ ਨਾਲ ਬਣੇ ਰਹੋ ਵਲੌਗ ਤੇ, ਫਿਰ ਤੁਹਾਨੂੰ ਸਰਪ੍ਰਾਈਜ਼ ਆ ਜਿਹੜਾ ਉਹ ਦਿਖਾਉਣੇ ਆ ਕਿ ਕੀ ਹੈ ਤੁਹਾਡੇ ਵਾਸਤੇ ਤੇ ਕਿੱਥੇ ਚੱਲੇ ਆ ਆਪਾਂ।
ਸਾਦਿਕ ਪਹੁੰਚਣ ਵਾਲੇ।
ਤੇ ਬਾਕੀ ਬਸ ਜਾਣ ਦਏ ਆ। ਬਾਕੀ ਮੌਸਮ ਵੀ ਠੀਕ ਆ ਅੱਜ, ਹਨਾ?
ਹਾਂ, ਅੱਜ ਬਹੁਤ ਵਧੀਆ ਠੰਡਾ ਮੌਸਮ ਆ।
ਹਾਂ, ਸੋਹਣਾ ਹੈ, ਸੋਹਣਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਹੋਰ ਸਾਰੇ ਠੀਕ ਠਾਕ ਜੀ? ਅੱਜ ਅਸੀਂ ਚੱਲੇ ਆਂ ਰਿਸ਼ਤੇਦਾਰੀ ਚ ਘੁੰਮਣ ਫਿਰਨ ਆ, ਥੋੜਾ ਫ੍ਰੀ ਹੋ ਕੇ
ਬਸ emergency ਸੀਗੀ ਤਾਂ ਹੀ ਚੱਲੇ ਸੀ।
ਤੇ ਬਹੁਤ ਟਾਈਮ ਦੀ ਵੇਟ ਕਰਦੇ ਜਾਵਾਂਗੇ ਜਾਵਾਂਗੇ, ਅੱਜ ਟਾਈਮ ਲੱਗਾ ਜੀ, ਹੁਣ ਜਾ ਰਹੇ ਆ।
ਹਾਂ, ਤੇ ਫਿਰ ਅਸੀਂ ਆਖਿਆ ਚੱਲ ਅੱਜ ਜਾ ਹੀ ਆਈਏ।
ਜਾ ਹੀ ਆਈਏ।
ਤੇ ਬਾਕੀ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਨੂੰ ਸਾਡੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗਦੀਆਂ। ਜੇ ਵਧੀਆ ਲੱਗਦੀਆਂ ਤੇ ਫਿਰ ਆਪਾਂ ਜਿਹੜਾ ਹੈਗਾ ਹੋਰ ਵੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ। ਜੇ ਤੁਹਾਨੂੰ ਸਾਡੀਆਂ ਮਤਲਬ ਕਿ ਵੀਡੀਓਜ਼ ਵਧੀਆ ਲੱਗਦੀਆਂ ਤੇ ਫਿਰ ਆਪਾਂ ਜਿਹੜੀਆਂ ਨਿਊ ਨਿਊ ਵੀਡੀਓਜ਼ ਆ ਉਹ ਹੋਰ ਇਦੋਂ ਵੀ ਵਧੀਆ ਵਧੀਆ ਲੈ ਕੇ ਆਇਆ ਕਰਾਂਗੇ, ਹਨਾ? ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਹੈ। ਜੇਕਰ ਤੁਸੀਂ ਸਪੋਰਟ ਕਰੋਗੇ ਤਾਂ ਫਿਰ ਅਸੀਂ ਵੀ ਚਲੋ ਅੱਗੇ ਵਧਾਂਗੇ। ਫਿਰ ਸਾਨੂੰ ਵੀ ਨਾ ਕੌਨਫੀਡੈਂਸ ਜਿਹਾ ਮਿਲ ਜਾਂਦਾ ਇੱਕ, ਮਤਲਬ ਕਿ ਆਤਮ ਵਿਸ਼ਵਾਸ ਜਿਹਾ ਆ ਜਾਂਦਾ ਕਿ ਚਲੋ ਵੀ ਸਾਰੇ ਜਣੇ ਪਸੰਦ ਕਰਦੇ, ਆਪਾਂ ਕੁਝ ਹੋਰ ਕਰੀਏ, ਨਿਊ ਕਰੀਏ, ਹੈ ਨਾ? ਤਾਂ ਕਰਕੇ ਮੈਂ ਕਿਹਾ ਚਲੋ boutique ਦਾ ਤਾਂ ਆਪਣਾ ਹੈਗਾ ਹੀ ਹੈਗਾ, ਨਾਲ ਇੰਟਰਟੇਨਮੈਂਟ ਜਿਹਾ ਵੀ ਹੋਣਾ ਚਾਹੀਦਾ ਹੈਗਾ। ਬਾਕੀ ਤੁਸੀਂ ਸਾਡੀ ਫੈਮਿਲੀ ਬਣ ਚੁੱਕੇ ਹੋਗੇ, ਫਿਰ ਤੁਹਾਨੂੰ ਪਤਾ ਹੀ ਆ ਹੁਣ ਆਪਾਂ ਮਤਲਬ ਸਾਰਾ ਸ਼ੇਅਰ ਕਰਿਆ ਕਰਾਂਗੇ ਤੁਹਾਡੇ ਨਾਲ ਵੀ ਆਪਾਂ ਕਿੱਥੇ ਜਾਂਦੇ ਹਾਂ, ਕੀ ਕਰਦੇ ਹਾਂ, ਕਿੱਦਾਂ ਹੈ। ਮੈਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਆਪਾਂ ਸਾਰਾ ਤੁਹਾਨੂੰ ਦੱਸਣਾ ਵੀ ਆਪਾਂ ਕਿਵੇਂ ਦੇ ਹੈਗੇ ਆ, ਕਿੱਦਾਂ ਦੇ, ਕਿਵੇਂ ਰਹਿਣੀ ਬਹਿਣੀ ਆਪਣੀ ਹੈਗੀ, ਕਿੱਥੇ ਆਪਾਂ ਜਾਂਦੇ ਹਾਂ, ਆਉਣੇ ਆ, ਕਿਉਂਕਿ ਤੁਸੀਂ ਸਾਡੀ ਫੈਮਿਲੀ ਹੋ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਹੈਗਾ ਸਾਰਾ, ਹਨਾ?
ਤਾਂ ਕਰਕੇ। ਤੇ ਬਾਕੀ ਹੋਰ ਸੁਣਾਓ, ਸਾਰੇ ਜਣੇ ਵਧੀਆ ਠੀਕ ਠਾਕ ਹੋ? ਤੇ ਹੁਣ ਆਪਾਂ ਪਹੁੰਚ ਗਏ ਸਾਦਕ। ਇਹ ਫਰੀਦਕੋਟ ਦੇ ਨਾਲ ਪੈਂਦਾ ਸਾਦਕ। ਤੇ ਜਿਹੜੇ ਜਿਹੜੇ ਸਾਦਕ ਤੋਂ ਭੈਣ ਭਰਾ ਦੇਖਦੇ ਹੈਗੇ, ਭੈਣਾਂ ਦੇਖਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਦਕ ਤੋਂ ਕੌਣ ਕੌਣ ਹੈਗੇ। ਤੇ ਅੱਜ ਅਸੀਂ ਇੱਧਰਲੀ ਸਾਈਡ ਆਏ ਆ, ਸਾਦਕ ਵਾਲੀ ਸਾਈਡ ਤੇ। ਤੇ ਸਾਨੂੰ ਕੋ ਕਿੱਥੋਂ ਕਿੱਥੋਂ ਤੁਸੀਂ ਦੇਖਦੇ ਹੋ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿੱਥੋਂ ਕਿੱਥੋਂ ਜਿਹੜੇ ਸਾਡੇ ਸਬਸਕ੍ਰਾਈਬਰ ਆ ਉਹ ਕਿੱਥੋਂ ਕਿੱਥੋਂ ਦੇ ਆ। ਸਾਨੂੰ ਵੀ ਪਤਾ ਚੱਲਦਾ ਰਹਿੰਦਾ ਹੈਗਾ ਕਿ ਇੰਨੀ ਦੂਰ ਦੂਰ ਤੋਂ ਜਿਹੜੀ ਦੁਨੀਆ ਸਾਨੂੰ ਦੇਖਦੀ ਹੈਗੀ। ਤੇ ਬਾਕੀ ਮਿਲਦੇ ਆ ਅੱਗੇ ਅੱਗੇ ਵਲੌਗ ਦੇ ਵਿੱਚ, ਤੇ ਬਣੇ ਰਹੋ ਵਲੌਗ ਨਾਲ। ਤੇ ਅੱਗੇ ਸਰਪ੍ਰਾਈਜ਼ ਆ ਜਿਹੜਾ ਤੁਹਾਡੇ ਲਈ, ਉਹ ਆਪਾਂ ਵਿਖਾਉਣੇ ਆ।
ਆ
ਹਾਂਜੀ, ਲਓ ਜੀ, ਆ ਗਏ ਜੀ ਆਪਾਂ ਸਾਦਕ।
ਆ ਗਿਆ ਸਾਦਕ।
ਕਰੋ ਕਮੈਂਟ ਫਿਰ ਸਾਦਕ ਵਾਲੇ, ਹੈਗਾ ਤਾਂ ਕੋਈ ਵਿੱਚ ਦੱਸੋ ਜੀ।
ਸਹੀ ਗੱਲ ਆ, ਦੱਸੋ ਸਾਨੂੰ।
ਸਾਦਕ ਇੱਥੋਂ ਹੁਣ ਅੱਗੇ ਦਿਖਾਉਣੇ ਆ ਕਿੱਧਰ ਨੂੰ ਜਾਂਦੇ ਆ ਆਪਾਂ।
ਇੱਥੋਂ ਹੁਣ ਜਾਣਾ ਆਪਾਂ ਗੁਰੂ ਸਰਾਏ, ਗੁਰੂ ਸਰ ਆ ਗੁਰੂ
ਜਲਾਲਾਬਾਦ, ਗੁਰੂ ਸਹਾਏ, ਗੁਰੂ ਸਹਾਏ, ਤੇ ਉਸ ਤੋਂ ਬਾਅਦ ਜਾਣਾ ਹੈ ਜਲਾਲਾਬਾਦ। ਇਹ ਮੁਕਤਸਰ ਨੂੰ ਗਈ
ਨਹੀਂ ਨਹੀਂ, ਮੁਕਤਸਰ ਨੂੰ ਹੋ ਗਈ।
ਆ, ਇੱਧਰ ਮੁਕਤਸਰ ਨੂੰ ਗਈ ਆ, ਜੰਡ ਵਾਲੇ ਨੂੰ ਗਈ ਆ, ਸਿੱਧੀ ਫਿਰੋਜ਼ਪੁਰ ਵਾਲੀ, ਤੇ ਆ ਰਹੀ ਹੈਗੀ ਵਾ ਜਿਹੜੀ ਇੱਧਰ ਆਪਾਂ, ਹਾਂ ਉਹੀ ਮਤਲਬ ਜਲਾਲਾਬਾਦ,
ਇਹ ਜੰਡ ਵਾਲੇ ਨੂੰ ਗਈ, ਇਹ ਫਿਰੋਜ਼ਪੁਰ ਨੂੰ ਗਈ। ਹਾਂ, ਇਹ ਗੁਰੂ ਸਰ ਗੋਲੂ ਕਾ ਮੋੜ ਜਲਾਲਾਬਾਦ। ਹਾਂ, ਉਹੀ
ਜਲਾਲਾਬਾਦ ਵਾਲੀ ਸਾਈਡ ਇਹ ਇੱਧਰ ਨੂੰ ਗਈ ਚਲੀ।
ਇੰਨਾ ਵੀ ਇੱਧਰ ਬੱਸਾਂ ਘੱਟ ਬਹੁਤ ਆਉਂਦੀਆਂ।
ਹਾਂਜੀ, ਇੱਧਰ ਫਰੀਦਕੋਟ ਤੋਂ ਸਾਡੇ ਵਾਲੀ ਸਾਈਡ ਤੋਂ ਬੱਸਾਂ ਬਹੁਤ ਘੱਟ ਆਉਂਦੀਆਂ, ਉਧਰ ਫਿਰੋਜ਼ਪੁਰ ਵੱਲ ਦੀ ਮੇਰੇ ਖਿਆਲ ਚ ਆਉਂਦੀਆਂ ਹੋਣਗੀਆਂ।
ਹਾਂ, ਉੱਧਰੋਂ ਜਾਂਦੀਆਂ ਬੱਸਾਂ।
ਬਾਕੀ ਅਸੀਂ ਹਾਂ ਜਾਂ ਮੁਕਤਸਰ ਵਾਲੀ ਸਾਈਡ ਦੀ ਆਉਂਦੀਆਂ।
ਹਾਂ, ਉਹ ਫਿਰ ਵੱਡਾ ਰੂਟ ਆ ਜਾਂਦਾ ਇੱਧਰ। ਹਾਂ, ਮੁਕਤਸਰ ਦੀ ਵੀ ਆਉਂਦੀਆਂ ਤੇ ਉੱਧਰ ਦੀ ਤਾਂ ਫਿਰ ਮੇਨ ਰੋਡ ਆ ਜਾਂਦਾ, ਉੱਧਰ ਦੀ ਬਾਹਲੀਆਂ ਆਉਂਦੀਆਂ।
ਹਾਂ ਹਾਂ ਹਾਂ
ਇੱਧਰ ਦੀ ਬੱਸਾਂ ਦੀ ਸਰਵਿਸ ਬਹੁਤ ਘੱਟ ਆ।
ਹਾਂ, ਬਾਕੀ ਆਪਾਂ ਕਦੇ ਆਏ ਨਹੀਂ ਵੈਸੇ ਇੱਧਰ ਬੱਸ ਬੁੱਸ ਤੇ।
ਹਾਂ, ਬਾਕੀ ਹਾਂ
ਤੇ ਪਰ ਏਰੀਆ ਮਤਲਬ ਹੋਰ ਹੀ ਅਗਾਂਹ ਅਗਾਂਹ ਦੇਖੋ ਤੁਸੀਂ ਕਿੱਦਾਂ ਦਾ ਵੀ, ਉਹ ਕਹਿੰਦੇ ਆ ਨਾ ਆਪਦੇ ਆਪਦੇ ਸ਼ਹਿਰ ਦਾ ਹੁੰਦਾ ਵੀ ਸਾਰਿਆਂ ਨੂੰ। ਬਾਕੀ ਜਿੱਧਰ ਨੂੰ ਆਪਾਂ ਜਾਂਦੇ ਆ ਥੋੜ੍ਹਾ ਥੋੜ੍ਹਾ ਚੇਂਜ ਤਾਂ ਹੁੰਦਾ ਹੀ ਜਾਂਦਾ। ਜਿਵੇਂ ਮਾਲ ਨਹੀਂ ਨਹੀਂ ਮਤਲਬ ਮਾਲਵੇ 'ਚ ਜਾਈਏ ਉੱਧਰ ਹੋਰ ਹੈਗੇ।
ਵਧੀਆ ਵੈਸੇ, ਐਡਾ ਵਧੀਆ ਵੀ ਏਰੀਆ ਹੈ, ਵਧੀਆ ਏਰੀਆ ਹੈ।
ਹਾਂ, ਇੱਧਰ ਦੁਆਬੇ ਵੱਲ ਹੀ ਜਾਂਦੇ ਆ ਉੱਧਰ ਹੋਰ ਆ, ਮਾਝੇ 'ਚ ਜਾਓ ਹੋਰ, ਥੋੜ੍ਹਾ ਥੋੜ੍ਹਾ ਫਿਰ ਚੇਂਜਿੰਗ ਤਾਂ ਹੁੰਦੀ ਹੈ।
ਹਾਂ, ਹੁਣ ਚੰਡੀਗੜ੍ਹ ਨੂੰ ਲੁਧਿਆਣੇ ਜਾੜ ਉੱਧਰ ਹੋਰ ਆਇਆ।
ਹਾਂ, ਚੇਂਜਿੰਗ ਤਾਂ ਫਿਰ ਹੁੰਦੀ ਆ ਹਨਾ ਥੋੜ੍ਹੀ ਥੋੜ੍ਹੀ। ਬਸ ਇੱਧਰ ਥੋੜ੍ਹਾ ਜਿਹਾ ਵੀ ਮਤਲਬ ਵਿਕਾਸ ਘੱਟ ਹੈ ਵੀ ਹਜੇ ਹੋਇਆ, ਸ਼ਹਿਰ ਵੱਡੇ ਨਹੀਂ ਵੀ ਮਤਲਬ। ਵੈਸੇ ਤਾਂ ਫਾਜ਼ਿਲਕਾ ਬਹੁਤ ਮਸ਼ਹੂਰ ਹੈਗਾ। ਲਓ ਜੀ, ਅੱਗੋਂ ਰਸਤਾ ਬੰਦ।
ਨਹੀਂ, ਬੰਦ ਨਹੀਂ, ਉਹ ਪੁਲੀ ਬੰਦ ਹੀ ਨਾ ਸਾਈਡ ਤੋਂ ਨਹੀਂ ਕੱਢਦੇ।
ਓਕੇ,
ਬੰਦ ਕਿਹੜੇ ਹਿਸਾਬ ਨਾਲ ਲੋਕਾਂ ਕਹਿੰਦੇ ਰਸਤਾ ਮੁੜ ਜੀਏ ਵਾਪਸ ਫਿਰ।
ਮੈਂ ਨਹੀਂ ਵਾਪਸ ਮੁੜ ਜੀਏ, ਹੁਣ ਨਹੀਂ ਜਾਂਦੇ ਹਨਾ ਵਾਪਸ ਨਹੀਂ। ਹੁਣ ਜਿੱਧਰ ਦੀ ਮਰਜ਼ੀ ਭਾਵੇਂ ਪਿੰਡਾਂ ਥਾਣੀ ਲੈ ਕੇ ਜਾਇਓ, ਪਰ ਜਾਣਾ ਤਾਂ ਜ਼ਰੂਰ ਆ। ਉਹ ਗੁਰੂ ਘਰ ਆਈ ਸਾਹਮਣੇ, ਵਾਹਿਗੁਰੂ ਸੱਚੇ ਪਾਤਸ਼ਾਹ।
ਆ ਗੁਰੂ ਘਰ ਤੇਰਾ ਹੀ ਆਸਰਾ।
ਹਾਂਜੀ, ਸੋਹਣਾ ਬਣਾਉਂਦੇ ਪਏ ਆ ਨਾ, ਨਵਾਂ ਬਣਦਾ ਪਿਆ।
ਹੂੰ।
ਤੇ ਇੱਧਰ ਦੇਖੋ ਲੱਕੜ ਮਾਰਕੀਟ,
ਲੱਕੜ ਮਾਰਕੀਟ, ਆਰਾ ਮਾਰਕੀਟ ਆ।
ਲੱਕੜ ਮਾਰਕੀਟ ਕਿ ਆਰਾ ਮਾਰਕੀਟ? ਚਲੋ ਆਰਾ ਮਾਰਕੀਟ ਹੈ। ਕਮੈਂਟ ਕਰਕੇ ਦੱਸਿਓ ਇਹਨੂੰ ਆਰਾ ਮਾਰਕੀਟ ਕਹਿੰਦੇ ਕਿ ਲੱਕੜ ਮਾਰਕੀਟ ਕਹਿੰਦੇ ਆ।
ਤੇ ਚਲੋ,
ਅਸੀਂ ਵੈਸੇ ਨਾ ਆਏ ਅੱਜ, ਪਲੀਜ਼ ਜਰੂਰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ। ਅਸੀਂ ਆਹ ਵਾਲਾ ਵਲੌਗ ਅੱਜ ਪਹਿਲੀ ਵਾਰ ਬਣਾਉਣ ਲੱਗੇ ਆ ਜਾਂਦੇ ਟਾਈਪ। ਸਾਨੂੰ ਹੋਰ ਹੀ ਲੱਗਦਾ ਹੁੰਦਾ ਸੀ ਅਜੀਬ ਜਿਹਾ ਵੀ ਕਿਵੇਂ ਬਣਾਵਾਂਗੇ ਕਿੱਦਾਂ, ਕਿਉਂਕਿ ਜਦੋਂ ਕਿਤੇ ਜਾਈਦਾ ਗੁਰੂ ਘਰ ਜਾਂ ਕੋਈ ਉੱਥੇ ਬਣਾਉਣਾ ਅਲੱਗ ਚੀਜ਼ ਹੁੰਦੀ ਆ, ਹਨਾ। ਹੁਣ ਜਿਵੇਂ boutique ਦੇ ਹੈਗੇ, boutique ਤੇ ਆਪਾਂ ਕਟਿੰਗ ਦਾ ਬਣਾਉਣਾ ਹੁੰਦਾ, ਸਟਿਚਿੰਗ ਦਾ ਬਣਾਉਣਾ ਹੁੰਦਾ, ਉਹ ਚੀਜ਼ਾਂ ਅਲੱਗ ਹੁੰਦੀਆਂ ਹੈਗੀਆਂ ਤੇ ਇਹ ਚੀਜ਼ ਅਲੱਗ ਹੁੰਦੀ ਆ। ਹਾਂਜੀ, ਲਓ ਜੀ ਆਪਾਂ ਆ ਗਏ। ਦੇਖੋ ਝੋਨਾ ਲੱਗੀ ਜਾਂਦਾ, ਵਿਚਾਰੇ ਕਿਵੇਂ ਲੱਗੇ ਪਏ ਆ, ਹਨਾ।
ਮਿਹਨਤ ਕਰੀ ਜਾਂਦੇ।
ਤੇ ਆ ਗਏ ਆਪਾਂ ਰਿਸ਼ਤੇਦਾਰਾਂ ਦੇ ਘਰੇ, ਤੇ ਰਿਸ਼ਤੇਦਾਰ ਜਿਹੜੇ ਆ ਉਹ ਹੈਗੀ ਮੇਰੀ ਛੋਟੀ ਭੈਣ ਆ। ਲਓ ਜੀ ਆਪਾਂ ਅੱਜ ਆਏ ਆ ਆਪਦੀ ਭੈਣ ਦੇ ਘਰੇ, ਮੇਰੀ ਛੋਟੀ ਭੈਣ ਦੇ ਘਰ। ਤੇ ਹੈਲੋ ਜੀ, ਹਾਂਜੀ, ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਅੱਜ ਸਰਪ੍ਰਾਈਜ਼ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਤੇ ਸਰਪ੍ਰਾਈਜ਼ ਇਹ ਹੈ ਕਿ ਅਸੀਂ ਆਏ ਹਾਂ ਆਪਣੀ ਭੈਣ ਕੋਲ, ਤੇ ਜਿਨ੍ਹਾਂ ਦੇ ਘਰ ਹੋਇਆ ਕਾਕਾ, ਤੇ ਅੱਜ ਅਸੀਂ ਉਹਨਾਂ ਦੀ ਫੈਮਿਲੀ ਨਾਲ ਮਿਲਾਉਣੇ ਆ, ਨਾਲੇ ਆਪਦੀ ਭੈਣ ਨਾਲ। ਭੈਣ ਤਾਂ ਭੈਣ ਤਾਂ ਬਹੁਤ ਰੁਲੀ ਪਈ ਹੈ, ਬੁਰਾ ਹਾਲ ਹੈ। ਤੇ ਮੇਰੇ ਤੋਂ ਛੋਟੀ ਹੈਗੀ, ਤੇ ਉਹਦੇ ਮਤਲਬ ਕਿ ਕਾਫੀ ਬਹੁਤ ਟਾਈਮ ਬਾਅਦ, ਪਹਿਲਾਂ ਦੋ ਬੇਟੀਆਂ ਸੀ, ਹੁਣ ਬੇਟਾ ਹੋਇਆ। ਤੇ ਸਾਡੇ ਤੋਂ ਅੱਜ ਅਸੀਂ ਵੈਸੇ ਤਾਂ ਬਹੁਤ ਟਾਈਮ ਬਾਅਦ, ਡੇਢ ਮਹੀਨੇ ਬਾਅਦ ਆਏ ਆ ਦੇਖਣ ਵਾਸਤੇ, ਤੇ ਪਰ ਹੁਣ ਅੱਜ ਨਾਲੇ ਕਾਕੇ ਨਾਲ ਮਿਲਾਉਣੇ ਆ ਤੁਹਾਨੂੰ, ਤੇ ਨਾਲੇ ਫਿਰ ਕੇਕ ਕਟਿੰਗ ਕਰਾਂਗੇ। ਇੱਧਰ ਪਾਰਟੀ ਚੱਲ ਰਹੀ ਹੈ ਕਾਕੇ ਦੀ।
ਇਹ ਨਾ ਵਿੱਚ ਲਿਓ।
ਆ ਲਓ ਜੀ ਸਾਡਾ ਕਾਕਾ ਸੁੱਤਾ ਪਿਆ ਵੈਸੇ ਤਾਂ ਝੂਲੇ ਦੇ ਵਿੱਚ, ਤੇ ਰੋ ਇਹ ਇਹ ਰੋਣ ਦੀ ਪ੍ਰੈਕਟਿਸ ਹੋ ਰਹੀ ਹੈ ਸ਼ੁਰੂ। ਬਸ ਗਿਆ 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 ਗਿਆ, ਨਹੀਂ ਨਹੀਂ, ਸੌਂ ਜਾ ਸੌਂ ਜਾ, ਅਸੀਂ ਫਿਰ ਪੁੱਤ ਸੌਂ ਜਾ ਸੌਂ ਜਾ ਸੌਂ ਜਾ। ਤੇ ਬਾਕੀ ਮਿਲਦੇ ਹਾਂ ਅੱਗੇ ਅੱਗੇ ਤੁਹਾਨੂੰ। ਤੇ ਚਲੋ ਠੀਕ ਹੈ ਜੀ ਫਿਰ। ਅਸੀਂ ਆਪਦੀ ਭੈਣ ਕੋਲੇ ਆਏ ਆ, ਤੇ ਮੈਂ ਨਾ ਇੱਥੇ ਦੋ ਫਰੂਟ ਤੋੜੇ, ਇੱਕ ਤਾਂ ਜੰਮ ਆਹ ਜੰਮੂ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹ ਜੰਮੂ ਹੁੰਦੇ ਆ, ਹਨਾ। ਇੱਕ ਆਹ ਤੋੜਿਆ ਸੀ, ਇਹਦਾ ਨਾਂ ਦੱਸਿਓ ਸਾਰੇ ਜਣੇ ਕਮੈਂਟ ਕਰਕੇ ਵੀ ਇਹ ਫਰੂਟ ਕੀ ਆ। ਖਾਣ 'ਚ ਬਹੁਤ ਟੇਸਟੀ ਆ ਇਹ, ਬੜਾ ਸਵਾਦ ਹੈਗਾ। ਤੇ ਆਹ ਦੇਖੋ ਇਦਾਂ ਦੇ ਪੇੜ ਨੂੰ ਲੱਗਦੇ ਆ ਇਹ, ਇਹਨਾਂ ਦੇ ਬਾਗ ਵਾਂਗੂ ਬਣਿਆ ਹੋਇਆ ਇੱਥੇ। ਇਹ ਵੀ ਹੈ, ਉਧਰ ਅਨਾਰ ਹੈ, ਸਾਰਾ ਕੁਛ ਹੈ ਖੇਤ ਦੇ ਵਿੱਚ ਹੈਗੇ। ਤੇ ਅੱਜ ਅਸੀਂ ਖੇਤ ਆਏ ਸੀਗੇ, ਤੇ ਮੈਂ ਕਿਹਾ ਚੱਲ ਥੋੜਾ ਜਿਹਾ ਵਲੌਗ ਬਣਾਉਣੇ ਆ। ਤੇ ਆਪਾਂ ਉਹ ਨਹੀਂ ਲੈ ਕੇ ਆਏ ਲਿਫਾਫਾ। ਹੂੰ ਹੂੰ
ਮੋਟਰ ਤੇ ਪਿਆ ਹੋਣਾ।
ਆ ਮੇਰੀ ਭੈਣ ਹਾਂ ਤੇ ਸ਼ਰਾਰਤ। ਲਓ ਜੀ, ਦੱਸੋ, ਅਸੀਂ ਦੋਵੇਂ ਭੈਣਾਂ ਇੱਕੋ ਜਿਹੀਆਂ ਲੱਗਦੀਆਂ ਨਾ ਦੋਵੇਂ?
ਮੈਂ ਮੈਨੂੰ ਫਾਲਸਾ ਦੇ।
ਇਹਨੂੰ ਫਾਲਸਾ ਦੇ ਪਹਿਲੋਂ, ਇਹਨੂੰ ਮਾਰ ਗੋਲੀ ਫਾਲਸੇ ਨੂੰ।
ਮੈਨੂੰ ਖਾਲਸਾ ਦੇ ਦੇ।
ਹਾਂ, ਸਾਰੇ ਜਣੇ ਦੱਸਿਓ ਵੀ ਇਹ ਕੀ ਫਰੂਟ ਆ। ਆ ਤਾਂ ਚਲੋ ਜੰਮੂ ਹੈ ਤਾਂ ਪਤਾ, ਆਹ ਵਾਲੇ ਦਾ ਦੱਸਿਓ ਵੀ ਇਹ ਕੀ ਚੀਜ਼ ਹੈਗੀ। ਤੇ ਆਜੋ ਵਿਖਾਉਣੇ ਆ ਤੁਹਾਨੂੰ ਕਿਵੇਂ ਲੱਗਦੇ ਆ। ਬੂਟੇ ਨੂੰ ਲੱਗਦੇ ਆ, ਦੇਖੋ ਕਿੰਨੇ ਲੱਗੇ ਪਏ ਆ, ਤੁਹਾਨੂੰ ਦਿਖਦੇ ਹੋਣਗੇ। ਆਹ ਕੱਚੇ ਹੁੰਦੇ ਆ ਪਹਿਲੋਂ, ਫਿਰ ਰੈੱਡ ਹੁੰਦੇ ਆ, ਉਦੋਂ ਬਾਅਦ ਬਲੈਕ ਹੋ ਜਾਂਦੇ ਆ, ਬਲੈਕ ਬਲੈਕ ਹੋ ਜਾਂਦੇ ਆ। ਮੈਂ ਵੀ ਤੋੜੇ ਆ ਵੈਸੇ, ਅਸੀਂ ਅੱਜ ਪਹਿਲੀ ਵਾਰ ਹੀ ਖਾਣ ਖਾਦੇ ਵੀ ਪਹਿਲੀ ਵਾਰ ਹੈ ਤੇ ਤੋੜੇ ਵੀ ਪਹਿਲੀ ਵਾਰ ਹੀ ਆ। ਵੈਸੇ ਇਹਨਾਂ ਦੇ ਦੋ ਤਿੰਨ ਬੂਟੇ ਲੱਗੇ ਹੋਏ ਆ, ਇੱਕ ਉੱਧਰ ਲੱਗਾ, ਇੱਕ ਇੱਧਰ ਲੱਗਾ, ਕਾਫੀ ਲੱਗੇ ਆ।
ਹਾਂਜੀ, ਉਸ ਤੋਂ ਬਾਅਦ ਅਸੀਂ ਆ ਗਏ ਸੀ ਘਰ ਅਤੇ ਘਰ ਆਣ ਕੇ ਕੀਤਾ ਕੇਕ ਕੱਟ, ਕਿਉਂਕਿ ਅਸੀਂ ਕੇਕ ਲੈ ਕੇ ਗਏ ਸੀ ਨਾਲ ਕਾਕੇ ਵਾਸਤੇ, ਅਤੇ ਉਹਦਾ ਜਿਹੜਾ ਕੇਕ ਆ ਉਹ ਕੱਟ ਕਰਵਾਇਆ ਅਤੇ ਵਿਚਾਰਾ ਰੋ ਰਿਹਾ ਸੀਗਾ ਕਾਫੀ ਸਾਰੇ, ਕਿਉਂਕਿ ਜਿਹੜੇ ਸਾਰੇ ਜਣੇ ਇਕੱਠੇ ਹੋ ਗਏ ਸੀ ਉਹਦੇ ਕਰਕੇ ਉਹਨੂੰ ਵੀ ਇੱਦਾਂ ਲੱਗ ਰਿਹਾ ਸੀ, ਕਿਉਂਕਿ ਛੋਟਾ ਸੀ ਨਾ ਉਹਦੇ ਕਰਕੇ। ਅਤੇ ਬਾਕੀ ਸਾਰਿਆਂ ਨੇ ਕਾਕੇ ਨਾਲ ਬਹੁਤ ਸਾਰੀਆਂ ਪਿਕਸ ਕਰਵਾਈਆਂ ਅਤੇ ਕੇਕ ਕੱਟ ਕੀਤਾ ਅਤੇ ਸਾਰੇ ਦੇਖ ਰਹੇ ਸੀ। ਅਤੇ ਇਹ ਨਿੱਕੀਆਂ ਨਿੱਕੀਆਂ ਭੈਣਾਂ ਜਿਹੜੀਆਂ ਕਾਕੇ ਦੀਆਂ, ਇਹ ਸਵੀਮਿੰਗ ਪੂਲ 'ਚ ਬਹੁਤ ਜ਼ਿਆਦਾ ਨਜ਼ਾਰੇ ਲੈ ਕੇ ਆਈਆਂ ਸੀ ਉੱਥੇ ਖੇਤ ਨਹਾ ਕੇ, ਅਤੇ ਤਾਂ ਕਰਕੇ ਵਾਲ ਆ ਜੋ ਗਿੱਲੇ ਹੋ ਚੁੱਕੇ ਸੀ, ਫਿਰ ਇਹਨਾਂ ਦੇ ਵਾਲ ਸੁਕਾਏ। ਅਤੇ ਅਸੀਂ ਵੀ ਜਿਹੜਾ ਵਾਪਸ ਪਿੰਡ ਆਉਣਾ ਸੀ ਸ਼ਾਮ ਨੂੰ, ਅਤੇ ਅਸੀਂ ਛੇ ਵਜੇ ਤੱਕ ਵਧੀਆ ਇੰਜੋਏ ਕੀਤਾ, ਖੇਤ ਗਏ, ਖੇਤ ਬਹੁਤ ਇੰਜੋਏ ਕੀਤਾ ਅਤੇ ਕਾਫੀ ਸਾਰੇ ਜਿਹੜੇ ਇਹਨਾਂ ਦੇ ਬੂਟੇ ਵਗੈਰਾ ਲੱਗੇ ਹੋਏ ਆ ਖੇਤ। ਫਿਰ ਉਸ ਤੋਂ ਬਾਅਦ ਸਾਰਿਆਂ ਨੇ ਪਿਕਸ ਕਰਵਾਈਆਂ ਕਾਕੇ ਨਾਲ, ਇਕੱਲੇ ਇਕੱਲੇ ਨੇ ਬੈਠ ਬੈਠ ਕੇ, ਕੋਈ ਕਹਿ ਰਿਹਾ ਸੀ ਮੈਂ ਕਰਵਾਉਣੀ ਆ, ਕੋਈ ਕਹਿ ਰਿਹਾ ਸੀ ਮੈਂ ਕਰਵਾਉਣੀ ਆ, ਅਤੇ ਸਾਰੇ ਜਣੇ ਅਲੱਗ ਅਲੱਗ ਲੱਗੇ ਪਏ ਸੀ ਫੋਟੋਆਂ ਕਰਾਉਣ ਵਾਸਤੇ ਅਤੇ ਸਾਰੇ ਖੜ੍ਹ ਕੇ ਵੇਖ ਰਹੇ ਸੀ ਕਿ ਕੀ ਕਰਦੇ ਪਏ ਹੈਗੇ, ਅਤੇ ਚਾਰ ਚੁਫੇਰੇ ਸਾਰੇ ਖੜ੍ਹ ਕੇ ਦੇਖਣ ਡਏ ਸੀ। ਅਤੇ ਉਸ ਤੋਂ ਬਾਅਦ ਐਂਡ 'ਤੇ ਕਰਵਾਈ ਮੈਂ ਅਤੇ ਮੇਰੀ ਭੈਣ ਨੇ ਪਿੱਕ ਕਾਕੇ ਨੂੰ ਚੁੱਕ ਕੇ। ਅਤੇ ਸਾਡਾ ਅੱਜ ਦਾ ਵਲੋਗ ਕਿੱਦਾਂ ਲੱਗਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਓਕੇ ਜੀ, ਬਾਏ ਬਾਏ।